20 ਤਰੀਕ ਨੂੰ ਇਹਨਾਂ ਨੇ ਪੁਲਿਸ ਪਾਰਟੀ ਦੇ ਸਾਹਮਣੇ ਕੋਸ਼ਿਸ਼ ਕੀਤੀ ਸੀਗੀ ਕ੍ਰਾਸ ਫਾਇਰਿੰਗ ਦੇ ਵਿੱਚ ਜਖਮੀ ਹੋ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਜਿਹੜਾ ਸੰਗਰੂਰ ਜਿਲ੍ਹੇ ਦਾ ਰਹਿਣ ਵਾਲਾ ਹੈਗਾ ਇਹ ਦੋਨੋਂ ਦੇਖੀ ਗ੍ਰਿਫਤਾਰ ਕੀਤੇ ਗਏ। ਇਹਨਾਂ ਕੋਲੋਂ ਆਰਮਸ ਦੀ ਤੇ ਐਨਡੀਪੀਐਸ ਦੀ ਕਾਫੀ ਰਿਕਵਰੀ ਹੋਈ। ਲਵੀਸ਼ ਗਰੋਵਰ ਦੇ ਕੋਲੋਂ 1.7mm ਦਾ ਪਿਸਤਲ ਸਮੇਤ ਮੈਗਜ਼ੀਨ ਤੇ 4 ਜਿੰਦਾਕ ਅਰਤੂਸ 1 9mm ਦਾ ਪਿਸਤਲ ਉਹਦੇ ਵਿੱਚ ਵੀ ਮੈਗਜ਼ੀਨ ਤੇ 2 ਜਿੰਦਾਕ ਕਾਰਤੂਸ 400 ਗ੍ਰਾਮ OPIUM 2,50,000 ਰੁਪਏ ਜਿਹੜਾ ਡਰਗਮਨੀ 12 ਬੋਰ ਦਾ ਡਬਲ ਬੈਰਲ ਜਿਹੜਾ ਅਗਨ ਹੈਗਾ ਉਹ 3 ਫੋਰਨ ਦੀਆਂ ਗੱਡੀਆਂ ਇੱਕ ਆਡੀ ਇੱਕ ਮਰਸੀਡੀਜ਼ ਤੇ ਇੱਕ ਪਿਉਜੋ ਦੀ ਗੱਡੀ ਜਿਹੜੀ ਹੈ ਰਿਕਵਰ ਕੀਤੀ ਗਈ ਇਹਦਾ ਸਾਥੀ ਗੁਰਪ੍ਰੀਤ ਸਿੰਘ ਹੈ ਉਹਦੇ ਪਾਸੋਂ 800 ਗ੍ਰਾਮ ਅਫੀਮ ਇੱਕ ਪਿਸਟਲ ਬੱਤੀ ਬੋਰ ਦੋ ਮੈਗਜ਼ੀਨ 12 ਜਿੰਦਾ ਕਾਰਤੂਸ ਉਹ ਰਿਕਵਰ ਕੀਤੀ ਗਈ ਬਾਅਦ ਦੇ ਵਿੱਚ ਜਿਹੜਾ ਹੈਗਾ ਡਰਗ ਇਨਸਪੈਕਟਰ ਨੂੰ ਵੀ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰੇ ਬਣਾਉਂਦੇ ਆ ਸੋ ਟੈਬਲੇਟ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ 124600 ਗੋਲੀਆਂ ਟੈਬਲੇਟਸ ਤੇ ਇੰਜੈਕਸ਼ਨ ਦੇ ਵਾਇਲ 17556 ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਵੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫਲੈਟ ਦੇ ਵਿੱਚ ਕੰਮ ਕਰਦੇ ਸੀਗੇ ਸਿਦਕਪੁਰ ਦੇ ਵਿੱਚ ਬਰਾਮਦ ਕੀਤਾ ਗਿਆ ਸ਼ਿਵਾ ਇਨਕਲੇਵ ਦੇ ਵਿੱਚ ਇਹ ਫਲੈਟ ਸੀਰੇ ਫਲੈਟ ਜਿਹਦੇ ਵਿੱਚ ਰਹਿੰਦਾ ਸੀਗਾ ਇਹ ਫਲੈਟ ਜਿਹਦੇ ਵਿੱਚ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਰਹੀ ਹੈ ਸਾਡੀ ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਜਿਹੜੀ ਵੀ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ ਪ੍ਰਾਈਮਾ ਫੈਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰਗ ਇਨਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਉਸ ਗਿਸ਼ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ ਝਾਲੀ ਇਸ ਤਰੀਕੇ ਦੀ ਸਪਲੀਮੈਂਟ ਵਗੈਰੇ ਵੇਚਦੇ ਸੀਗੇ ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗੈਰੇ ਨਾਲ ਤੁਮਲੇ ਆਸਟਨ ਪਿਸਟਲ ਹੈਗੇ ਦੂਜੇ ਵੈਪਨਸ ਹੈਗੇ ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ ਨਾਲ ਦੇ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੇ ਇਹ ਦਵਾਈਆਂ ਵਗੈਰੇ ਬਣਾਈ ਹੈ ਇਹ ਕਿੱਥੋਂ ਪ੍ਰੋਕਿਊਰ ਕੀਤੀ ਹੈ ਕਿਹਨੂੰ ਵੇਚਦੇ ਸੀਗੇ ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਐਂਡ ਯੂਜ਼ਰ ਜਿਹੜੇ ਸਫਰ ਕਰ ਰਹੇ ਸੀਗੇ ਉਹ ਕੌਣ ਸੀਗੇ ਇਹਦੇ ਸਾਰੇ ਦੀ ਅਸੀਂ ਜਿਹੜੀ ਡਵਾਈਨਰ ਪਟਾਂਕ ਹਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚਾਇਆ ਹੈ ਕਿ ਕਿਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਇਹ ਕਿੱਥੇ-ਕਿੱਥੇ ਸਪਲਾਈ ਕਰ ਰਹੇ ਸੀਗੇ ਜਿਹੜੀ ਇਹ ਟੈਬਲੇਟ ਤੋਂ ਜਿਹੜੇ ਸਪਲਾਈ ਫੜੇਗੇ ਦੇਖੋ ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤੋਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲ ਆਲ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ ਸ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ ਕਿਉਂਕਿ ਅੱਜ ਕੱਲ ਬੱਚੇ ਜਿਮ ਯੂਜ਼ਰ ਸਪਲੀਮੈਂਟ ਵਗੈਰੇ ਯੂਜ਼ ਕਰਦੇ ਆ ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਨੇੜੇ-ਤੇੜੇ ਦੇ ਜਿੰਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰਦੇ ਸੀ ਕੋਈ ਕੱਲ੍ਹ ਸੇ ਕੋਈ ਮੇਜਰ ਕੋਈ ਨੀਜ਼ਰ ਨੇ ਕੋਈ ਪਲਾਨ ਕੀਤਾ ਦੇਖੋ ਇਹ ਜੋ ਜਿਹੜਾ ਇਹ ਲਵਿਸ਼ ਗਰੋਵਰ ਹੈਗਾ ਇਹਦੇ ਖਿਲਾਫ ਤੇ 10 ਪਰਚੇ ਹੈਗੇ ਉਹ ਪਰਚੇ ਜਿਹੜੇ ਹੈਗੇ 2016 ਦੇ ਇੱਕ 302 ਦਾ ਪਰਚਾ ਦਰਜ ਹੋਇਆ ਸੀਗਾ 16 ਦੇ ਵਿੱਚ ਹੀ ਆਮ ਸ਼ੈਕ ਦਾ ਸੀਗਾ ਉਸ ਤੋਂ ਬਾਅਦ 15 23 19 17 ਡਰੈਗਨ ਕੋਸਮੈਟਿਕ ਇੱਕ ਦਾ ਪਹਿਲਾ ਵੀ ਪਰਚਾ ਜਿਹੜਾ ਹੈਗਾ ਖੈਬੋਵਲ ਲੁਜਾਣੇ ਹੋਇਆ ਹੈ ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਜਿਹੜੇ ਇਹਨਾਂ ਦੀ ਅਪਰਾਧਿਕ ਪ੍ਰੋਫਾਈਲ ਹੈ ਵੀ ਉਹਨੂੰ ਵੇਖ ਕੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹਨ ਬਾਕੀ ਲੇਕਿਨ ਜਿਹੜੀ ਡੀਟੇਲ ਹੈਗੀ ਕਿ ਇਹ ਮੁਹਾਲੀ ਸਾਡੇ ਮੁਹਾਲੇ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਤਾਂ ਲਵੀਜ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ ਕਿਉਂਕਿ ਜਿਹੜੇ ਰਿਕਵਰ ਦਿੱਤੇ ਗਏ ਸੀ ਉਸ ਦਿਨ ਵੈਪਨ ਉਹ ਕਾਫੀ ਸੋਫਿਸਟੀਕੇਟਿਡ ਜਿਹੇ ਵੀ ਆਪ ਇਹ ਇਸ ਤਰ੍ਹਾਂ ਦੇ ਦਿੱਤੇ ਹੈ ਤਾਂ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿ ਗੈਂਗ ਦੇ ਨਾਲ ਕੋਈ ਵੈਪਨ ਸੁਲਾਇਆ ਗਿਆ ਹੈ ਜਾਂ ਨਹੀਂ ਇਹ ਉਹ ਅਸੀਂ ਕਰ ਰਹੇ ਹਾਂ ਦ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ ਇਹਨਾਂ ਦਾ ਸਪਲਾਈਰ ਕੌਣ ਸੀਗਾ ਉਹਦੇ ਤਹਿਤ ਅਗਰ ਅਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਇਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਹੈ ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈਗਾ।